Thank <laughs> you ਸਾਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜੀਬਲ ਤੇ ਅਲਰਟ ਉਹਨਾਂ ਦੀ ਡੈਕਸ਼ਨ ਰਹਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ ਸੋ ਦੈਟ ਓਵਰਆਲ ਸਿਕਿਉਰਿਟੀ ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਸੋ ਅਸੀਂ ਉੱਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਰੇ ਆਫਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਵੇ ਉਹਦੇ ਚ ਅਸੀਂ ਸਾਰੇ ਜਿਹੜੇ ਨੈਕਸਟ ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਐ ਥ੍ਰੈਟਨ ਪਰਸਨ ਦੀ ਔਰ ਵਰਨੇਬਲ ਜਗ੍ਹਾ ਦੀ ਗਵਰਨਮੈਂਟ ਬਿਲਡਿੰਗਸ ਵੀ ਉਹ ਵੀ ਨਾਲ-ਨਾਲ ਅਸੀਂ ਜਿਹੜੀ ਐ ਸਟੋਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਆ ਮਿਹਨ ਛੇੜੀ ہوئی ਹੈ ਉੱਚ ਬੜੀ ਵੱਡੀਆਂ ਕਾਮਯਾਬੀਆਂ ਆਪਾਂ ਨੂੰ ਮਿਲੀਆਂ ਹੁਣ ਵੀ ਜਿਹੜੀ ਐ ਇਹਦੇ ਵਿੱਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਰਵ ਉਹਦੇ ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਇਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ ਚ ਫੰਡ ਚ ਕਾਫੀ ਕਾਮਯਾਬ ਹੋਏ ਆਂ ਔਰ ਵਟੀਆਂ ਰਿਕਵਰੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਟਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਿਟੀ ਬਣਾਇਆ ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ ਹੈ ਦੇਖੋ ਸਾਰੇ ਚਹੌਰ ਬੜੇ ਇੰਪੋਰਟੈਂਟ ਹੁੰਦੇ ਆ ਜੀ ਪਿੱਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਹੋਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ ਔਰ ਤੁਸੀਂ ਦੇਖਿਆ ਹੈ ਕਿ ਗਵਰਨਰ ਸਾਹਿਬ ਦੀ ਜਿਹੜੀ ਪਾਦਿਆਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫੁੱਲ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬੜਾ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭੜੱਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਟ੍ਰੈਟਨ ਵੀਆਈਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀਆਂ ਨੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਜਾਏ ਸਰ ਸਿਕਿਉਰਟੀ ਨੂੰ ਲੱਗੇ ਜਿਹੜਾ ਆਪਾਂ ਬੈਲਟ ਲੱਗੀ ਹੁੰਦੀ ਹੈ ਇਹ ਕਦੀ ਚਲਦੀ ਨਹੀਂ ਵੇਖੀ ਬਹੁਤ ਘਾਟੇ ਚਲਦੀ ਹੈ ਚੈਕਿੰਗ ਹੁੰਦੀ ਨਹੀਂ ਉਹ ਬੁਲਾਇਆ ਜੀ ਉਹਨਾਂ ਇਸੇ ਕਰਕੇ ਆਪ ਆਏ ਆ ਆਰਪੀਐਫ ਵਾਲਿਆਂ ਨੂੰ ਬੁਲਾਉਣ ਲੱਗੇ ਆ ਜੀ ਤੇ ਨਾਲ ਜਿਓ ਜੀਆਰਪੀ ਦਾ ਐਸਐਚਓ ਹੈ ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੁਦ ਆਇਆ ਅੱਛਾ ਸਰ ਅੱਜ ਤੇ ਲ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਡਿਊਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਜ ਸਰਪ੍ਰਾਈਜ਼ ਚੈੱਕ ਕਰ ਲਈਏ ਉਸ ਸਿਲਸਿਲੇ 'ਚ ਅਸੀਂ ਆਏ ਹੁਣ ਇਸ ਤੋਂ ਬਾਅਦ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਤੇ ਏਰੀਆ ਦੀ ਸਿਕਿਉਰਿਟੀ ਤੇ ਓਵਰঅল ਪਾਰਕਿੰਗ ਦੀ ਸਿਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਥੈਂਕ ਯੂ ਜੀਰਾ ਜੀ ਜਿਹੜਾ ਦਲਿੰਦਰ ਬਲਾਸ ਹੋਇਆ ਉਸ ਤੋਂ ਬਾਅਦ ਕੋਈ ਅਖਰ ਦੀ ਕੋਈ ਸਖਿਆ ਹੁਲਾਉਣ ਦੀ ਗੱਲ ਹੈ ਕਿਉਂਕਿ ਜਿਸ ਤਰੀਕੇ ਨਾਲ ਕੋਈ ਆਲਰੇਡੀ ਮੈਂ ਪਹਿਲਾਂ ਦੱਸ ਚੁੱਕਿਆ ਅਸੀਂ ਪੂਰੇ ਅਲਰਟ ਆ ਔਰ ਇਨਸ਼ੋਰ ਕਰਦੇ ਆ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਕੰਬੀਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਹ ਕੋੜੇ ਮੈਂ ਵੀ ਕਾਫੀ ਅਸੀਂ ਆਪ ਆਪ ਰਾਤ ਨੂੰ ਬਾਹਰ ਰਹੀਦਾ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਟੀ ਆ ਉਹ ਵਣੀ ਰਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ ਹੋਰ ਸੁਰੱਖਿਆ ਦੇ ਉਪਾਅ ਕੀਤਾ ਕੀਤੇ ਜਾ ਰਹੇ ਨੇ ਤਾਂ ਅਸੀਂ ਚੈਨ ਹੋ ਸਕਦੇ ਕਿਤਾ ਦਾ ਵੀ ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਆ ਬਾਰਡਰ ਬੈਲਟ ਆ ਦੇਖੋ ਸਾਰੇ ਹੀ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲਿਟੀ ਮੋਟਰਸਾਈਕਲ ਤੇ ਇਹ ਹੋਰ ਜਿਹੜੇ 4 ਵੀਲਰ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਫਰੀ ਵੀਲਰ ਹੈ ਰਾਤ ਨੂੰ ਕੋ ਚੋਰੀ ਦਾ ਸਮਾਨ ਢੋਂਦਾ ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਸਾਡਾ ਕ੍ਰਾਈਮ ਰੇਟ ਇਸੇਰੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਅਫੀਸਰ ਲਾਏ ਹੁੰਦੇ ਉਸ ਤੋਂ ਇਲਾਵਾ ਵਿਜੀਬਲ ਨਾਕੇ ਤਾਂ ਤੁਸੀਂ ਦੇਖਦੇ ਹੋ ਜਿੱਚ ਕਾਫੀ ਵਹੀਕਲ ਇੰਪਾਉਂਡ ਕੀਤੇ ਜਾਂਦੇ ਬਿਨਾ ਕਾਗਜ਼ਾਂ ਸਪੈਸ਼ਲੀ ਜਿਹੜੇ ਯੰਗਸਟਰਸ ਉਮਰੇ ਆ ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰੱਖ ਅਲਿਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਜਿਹਨੂੰ ਹਰਿੰਦਰ ਨਾਲ ਇੱਕ ਅਫਰੜ ਪੜਿਆ ਗਿਆ ਉਹਦੇ ਬਾਰੇ ਤੁਹਾਨੂੰ ਅੱਜ ਕੱਲ ਕਰਾਂਗੇ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੀ ਜੀ ਇੰਟਰਨਲ ਸਕਿਉਰਟੀ ਨੂੰ ਲੈ ਕੇ ਹੋਰ ਤੁਸੀਂ ਕੋਈ ਵੀ ਲੋਕਲ ਬੰਦੇ ਆ ਜਾਂ ਕੋਈ ਦੰਤ ਤੰਸੀ ਲੱਗ ਰਹੀ ਹੋ ਜਿੱਤੇ ਕੰਮ ਕਰਦੀ ਲੋਕ ਦੇਖੋ ਲੋਕਾਂ ਤੋਂ ਮੈਂ ਹਮੇਸ਼ਾ ਅਪੀਲ ਕਰਦਾ ਰਹਿੰਦਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਹਮੇਸ਼ਾ ਤੇ ਤੁਹਾਡੇ ਵੱਲੋਂ ਵੀ ਸਾਰੇ মিডিਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ਸ ਬੰਦਾ ਦਿਖੇ ਜਾਂ ਕੋਈ ਸਪੈਸ਼ਲਿਸਟ ਆਬਜੈਕਟ ਦੇਖੇ ਚੀਜ਼ ਦੇਖੇ ਸਾਰਨਾ ਜ਼ਰੂਰ ਸ਼ੇਅਰ ਕਰੇ ਪੁਰਾਣੇ ਜਿਹਨੇ ਅਸੀਂ ਸਾਰੇ ਪੂਜੂ ਸੋਲਵ ਕੀਤੇ ਗਏ ਨੇ ਅੱਜ ਇਹੋ ਲਾਵਾ ਥੱਲੇ ਹੋਰ ਰਸਤਾ ਦੇ ਕਟਨਾਵਾ ਨਾ ਹੋਣ ਕੋਈ ਸਪੈਸ਼ਲ ਸਕਿਉਰਿਟੀ ਚੈੱਕਪੁਆਇੰਟ ਕੋਈ ਇਦਾਂ ਦੀ ਟੀਮ ਨਾ ਦੇਖੋ ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ ਉਹਨਾਂ ਨੂੰ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਦੀ ਸਕਿਉਰਿਟੀ ਜੋ ਅਸੀਂ ਗਾਇ ਬਗਾਏ ਕਰਾਉਂਦੇ ਰਹਿੰਦੇ ਆ ਅੱਜ ਫੇਰ ਕਰਵਾ ਰਹੇ ਉਹ ਬਈ ਜਾਏਗੀ ਸਕਿਉਰਿਟੀ ਕੇ ਉਹ ਤਾਂ ਡਿਪੈਂਡ ਕਰਦਾ ਉਹਦਾ ਆਨ ਗoing ਪ੍ਰੋਸੈਸ ਹੈ ਜੀ ਵਿਧਾਨ ਨਹੀਂ ਘਟਾਉਣੀ ਹੈ ਪਰ ਪਰਸਪੈਕਸ਼ਨ ਦੇ ਮੁਤਾਬਕ ਚ ਓਵਰਾਲ ਸਕਿਉਰਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫਰੈਂਟ ਸਰ ਬੈਟਰੀ ਦੇ ਚਾਲਕ ਜਿਹੜੇ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਦੇਖੋ ਆਪਾਂ ਤਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤਸਰ ਚਾਪਰ ਨੰਬਰ ਲਾਏ ਆ ਸੋ ਕਿ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ ਇਹ ਅੰਮ੍ਰਿਤ ਗੁਰੂਨਗਰੀ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਅਸੀਂ ਆਲਰੇਡੀ ਐਸਐਚਓ ਦੀ ਮੀਟਿੰਗ 'ਚ ਗੱਲ ਕੀਤੀ ਸੀ ਗੱਲ ਕਿ ਜਿੱਥੇ ਵੀ ਇਹ ਹੋ ਜਾਇਆ ਹੈ ਉਹਨਾਂ ਨੂੰ ਬਾਉਂਡ ਕਰੋ ਸੋ ਥੈਟ ਵਿਦਆਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਕਰੇ ਸਰ ਯੂਨੀਫਾਰਮ ਵੀ ਸਰ ਸਿਟੀ ਹਾਂਜੀ ਗ੍ਰੀਫੋਰਮ ਬਣਾਈਏ ਬਣਾਈਏ ਨਾ ਇੱਕ ਉਹ ਵੀ ਦੇਖ ਲੈਣੇ ਆਪਾਂ ਆਟੋ ਵਾਲਿਆਂ ਦੀ ਬਟ ਅਸੀਂ ਨੰਬਰ ਜਰੂਰ ਆਪਣਾ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡਟਰੀ ਕਰਵਾਇਆ ਅੱਗੇ ਉਹਨੂੰ ਇਨਸ਼ੋਰ ਕਰਾ